ਹਾਂਜੀ ਦੋਸਤੋ, ਅੱਜ ਗੱਲ ਕਰਦੇ ਹਾਂ ਇੱਕ ਇਤਿਹਾਸ ਦੇ ਵਿੱਚੋਂ ਜਿਹੜਾ ਆਈਬੀ ਦੇ ਪੁਰਾਣੇ ਅਧਿਕਾਰੀਆਂ ਨੇ ਸਭ ਕੁਝ ਗੱਲ ਨੂੰ ਉਜਾਗਰ ਕੀਤਾ ਹੈ, ਸਾਫ਼ ਕੀਤਾ ਕਿ ਕੀ ਕੁਝ ਉੱਨੀ ਸੌ ਪਚਾਸੀ, ਛਿਆਸੀ, ਸਤਾਸੀ ਦੇ ਵਿੱਚ ਹੁੰਦਾ ਰਿਹਾ, ਕਿਸ ਤਰ੍ਹਾਂ ਜੁਝਾਰੂ ਸਿੰਘਾਂ ਦੀ ਸੀਆਈਡੀ ਕੀਤੀ, ਕਿਸ ਤਰ੍ਹਾਂ ਪੰਜਾਬ ਦੇ ਵਿੱਚ ਜਿਹੜੀ ਜਮਾਂ ਟੀਸੀ ਦੇ ਉੱਤੇ ਖਾੜਕੂ ਲਹਿਰ ਪਹੁੰਚੀ ਹੋਈ ਸੀ, ਉਹਨੂੰ ਮਹੀਨਿਆਂ ਦੇ ਵਿੱਚ, ਦਿਨਾਂ ਦੇ ਵਿੱਚ ਖਤਮ ਕਿਵੇਂ ਕਰ ਦਿੱਤਾ ਗਿਆ, ਉਹਦਾ ਮੁੱਖ ਕਾਰਨ ਕੀ ਸੀ, ਕਿਸ ਤਰ੍ਹਾਂ ਏਜੰਸੀਆਂ ਇੰਨੀਆਂ ਕਾਮਯਾਬ ਹੋ ਗਈਆਂ ਕਿ ਜਿਹੜੀ ਖਾਲਿਸਤਾਨ ਦੇ ਦਰਾਂ ਤੇ ਖੜ੍ਹੀ ਸੀਗੀ ਲਹਿਰ ਬਣਾਉਣ ਵਾਸਤੇ ਪ੍ਰਧਾਨ ਮੰਤਰੀਆਂ ਨਾਲ ਮੀਟਿੰਗਾਂ ਤੱਕ ਚੱਲ ਰਹੀਆਂ ਸੀਗੀਆਂ ਖਾਲਸਾ ਰਾਜ ਬਾਰੇ, ਉਹਨੂੰ ਮਹੀਨਿਆਂ ਦੇ ਵਿੱਚ, ਦਿਨਾਂ ਦੇ ਵਿੱਚ ਖਤਮ ਕਿਵੇਂ ਕਰ ਦਿੱਤਾ। ਦੋਸਤੋ, ਉਹਦੇ ਜਿਹੜੇ ਮੇਨ ਕਾਰਨ ਹੈ, ਮੁੱਖ ਕਾਰਨ ਹੈ, ਉਹ ਏਜੰਸੀਆਂ ਨੇ ਹੁਣ ਕਿਤਾਬਾਂ ਵਿੱਚ ਲਿਖੇ ਹੈ ਤੇ ਉਹ ਗੱਲਾਂ ਸਾਫ਼ ਹੋਈਆਂ। ਇੱਥੋਂ ਤੱਕ ਦੋਸਤੋ ਲਿਖਿਆ ਹੈ ਆਈਬੀ ਦੇ ਇੱਕ ਪੁਰਾਣੇ ਅਧਿਕਾਰੀ ਨੇ, ਕਹਿੰਦਾ ਉੱਨੀ ਸੌ ਸਤਾਸੀ ਦੇ ਵਿੱਚ ਅਸੀਂ ਕੁਝ ਬੰਦੇ ਲਏ, ਯੂਪੀ ਦੇ ਲਏ, ਨਾਗਪੁਰ ਦੇ ਲਏ, ਕਹਿੰਦਾ ਉਹਨਾਂ ਨੂੰ ਸਿੱਖ ਬਣਾਇਆ, ਕੇਸ ਦਾੜ੍ਹੀ ਰਖਵਾਏ ਤੇ ਦੋਸਤੋ ਕੇਸ ਦਾੜ੍ਹੀ ਰਖਵਾ ਕੇ ਉਹਨਾਂ ਦੇ ਚੋਲੇ ਪਵਾਏ ਗਏ, ਚੋਲੇ ਪਵਾਏ ਗਏ, ਕਕਾਰ ਪਵਾਏ ਗਏ ਤੇ ਕਹਿੰਦਾ ਅਸੀਂ ਉਹਨਾਂ ਨੂੰ ਅੰਮ੍ਰਿਤ ਛਕਾਇਆ, ਇੱਥੋਂ ਤੱਕ ਕਿ ਉਹਨਾਂ ਨੂੰ ਗੁਰਬਾਣੀ ਪੜ੍ਹਨੀ ਵੀ ਸਿਖਾਈ। ਕਹਿੰਦਾ ਗੁਰਬਾਣੀ ਪੜ੍ਹਨੀ ਸਿਖਾ ਕੇ ਉਹਨਾਂ ਨੂੰ ਅਸੀਂ ਗ੍ਰੰਥੀ ਪਾਠੀ ਬਣਾ ਦਿੱਤਾ। ਪਾਠੀ ਬਣਾਉਣ ਤੋਂ ਬਾਅਦ ਕਹਿੰਦਾ ਅਸੀਂ ਉਹਨਾਂ ਨੂੰ ਵੱਖ-ਵੱਖ ਗੁਰਦੁਆਰਿਆਂ ਦੇ ਵਿੱਚ ਗ੍ਰੰਥੀ ਦੇ ਤੌਰ ਤੇ ਫਿੱਟ ਕਰ ਦਿੱਤਾ। ਦੋਸਤੋ, ਇੱਥੋਂ ਤੱਕ ਇਹਨੇ ਲਿਖਿਆ। ਕਹਿੰਦਾ ਉਹਨਾਂ ਦੇ ਚੋਲੇ ਪਾਏ ਹੁੰਦੇ ਸੀ, ਗੋਲ ਦਮਾਲੇ ਬੰਨ੍ਹੇ ਸੀ, ਟਕਸਾਲੀ ਕਿਰਪਾਨਾਂ ਪਾਈਆਂ ਸੀ, ਵਧੀਆ ਪੜ੍ਹਦੇ ਸੀ ਨਿਤਨੇਮ, ਪਰ ਮੁਲਾਜ਼ਮ ਸਾਡੇ ਸੀ। ਤਨਖਾਹ ਕਿੱਥੋਂ ਲੈਂਦੇ ਸੀ? ਪੈਸਾ ਸਾਥੋਂ ਲੈਂਦੇ ਸੀ। ਕੀ ਤੋਂ? ਆਈਬੀ ਤੋਂ। ਦੋਸਤੋ, ਜਸੂਸ ਬੜੇ ਤਕੜੇ ਹੁੰਦੇ ਆ, ਉਹ ਤੁਹਾਡੇ ਵਿੱਚ ਰਹਿੰਦੇ ਹੋਏ ਉਹ ਤੁਹਾਨੂੰ ਅਸਲੀ ਲੱਗਣਗੇ ਤੇ ਜਿਹੜਾ ਅਸਲੀ ਬੰਦਾ ਹੈ ਉਹ ਤੁਹਾਨੂੰ ਨਕਲੀ ਲੱਗੇਗਾ। ਇਸੇ ਤਰ੍ਹਾਂ ਲਹਿਰ ਖਤਮ ਕੀਤੀ ਗਈ। ਕਹਿੰਦਾ ਅਸੀਂ ਸਤਾਸੀ ਦੇ ਵਿੱਚੋਂ ਬੰਦੇ ਜਾਅਲੀ ਤਿਆਰ ਕੀਤੇ ਚੋਲਿਆਂ ਵਾਲੇ, ਅੰਮ੍ਰਿਤ ਛਕਾਇਆ, ਕਕਾਰ ਪਵਾਏ, ਬਾਣੀ ਪੜ੍ਹਨੀ ਸਿਖਾਈ ਤੇ ਉਹਨਾਂ ਨੂੰ ਵੱਖ-ਵੱਖ ਗੁਰਦੁਆਰਿਆਂ 'ਚ ਫਿੱਟ ਕਰ ਦਿੱਤਾ।
ਇੱਥੋਂ ਤੱਕ ਦੋਸਤੋ ਲਿਖਿਆ, ਕਹਿੰਦੇ ਅਸੀਂ ਦਮਦਮੀ ਟਕਸਾਲ ਦੇ ਵਿੱਚ ਵੀ ਬੰਦੇ ਫਿੱਟ ਕਰ ਦਿੱਤੇ। ਦੇਖੋ ਦੋਸਤੋ, ਜਿਹੜੀ ਖਾੜਕੂ ਸਿੰਘਾਂ ਦੀ ਖਾਣ ਸੀ ਜੁਝਾਰੂਆਂ ਦੀ, ਸੰਤ ਬਾਬਾ ਜਰਨੈਲ ਸਿੰਘ ਦੀ ਦਮਦਮੀ ਟਕਸਾਲ, ਉਸ ਟਕਸਾਲ ਦੇ ਵਿੱਚ ਕਹਿੰਦੇ ਅਸੀਂ ਆਪਣੇ ਜਸੂਸ ਤੱਕ ਫਿੱਟ ਕਰ ਦਿੱਤੇ ਕਿ ਪਤਾ ਕਰੋ ਉੱਥੇ ਕੀ ਗਤੀਵਿਧੀਆਂ ਚੱਲਦੀਆਂ। ਤੇ ਦੋਸਤੋ, ਲਹਿਰ ਦਾ ਖਤਮ ਤੇ ਹੋਣਾ ਹੀ ਸੀ। ਅਸੀਂ ਸੋਚਦੇ ਹਾਂ ਇੰਨੇ ਇੰਨੇ ਵੱਡੇ ਜੁਝਾਰੂ ਦਿਨਾਂ ਦੇ ਵਿੱਚ ਕਿਵੇਂ ਮਾਰੇ ਗਏ, ਕਿਵੇਂ ਖਤਮ ਕੀਤੇ ਗਏ। ਉਹ ਇਹੋ ਹੀ ਕਾਰਨ ਸੀ ਕਿ ਜਸੂਸ ਉਹਨਾਂ ਨੇ ਗਰਾਊਂਡ ਪੱਧਰ ਤੇ ਤਾਰ ਦਿੱਤੇ ਸੀ। ਕਹਿੰਦਾ ਜਿੱਥੇ ਗੁਰਦੁਆਰਿਆਂ ਵਿੱਚ ਫਿੱਟ ਕੀਤੇ, ਟਕਸਾਲਾਂ ਵਿੱਚ ਫਿੱਟ ਕੀਤੇ, ਸੰਪਰਦਾਵਾਂ 'ਚ ਤੇ ਕਾਰ ਸੇਵਾ ਵਾਲੇ ਬਾਬਿਆਂ ਵਿੱਚ ਵੀ ਫਿੱਟ ਕਰ ਦਿੱਤੇ। ਦੋਸਤੋ, ਦੇਖੋ ਕਿੱਥੋਂ ਤੱਕ ਆਈ ਬੀ ਪਹੁੰਚੀ। ਕਹਿੰਦਾ ਸਿੱਖਾਂ ਦੀ ਕੋਈ ਸੰਸਥਾ ਛੱਡੀ ਨਹੀਂ ਅਸੀਂ, ਚੋਲਿਆਂ ਵਾਲੇ ਤੇ ਦਮਾਲੇ ਕਰਕੇ ਗੋਲ ਸਭ ਕੁਝ ਇਹਨਾਂ ਨੂੰ ਸਿਖਾ ਕੇ ਤੇ ਕਹਿੰਦਾ ਗੁਰੂ ਘਰਾਂ ਦੇ ਵਿੱਚ ਡੇਰਿਆਂ ਵਿੱਚ ਵਾੜ ਦਿੱਤੇ। ਤੇ ਉਹਨਾਂ ਨੇ ਫਿਰ ਜਸੂਸੀ ਕੀਤੀ, ਟੌਟਪਣਾ ਕੀਤਾ, ਸਾਨੂੰ ਦੱਸਿਆ ਕਿ ਕਿੱਥੇ ਖਾੜਕੂ ਆਉਂਦੇ ਆ, ਕਿੱਥੇ ਜਾਂਦੇ ਆ ਜੁਝਾਰੂ ਤੇ ਕੀ ਕੁਝ ਉਹ ਗੱਲਾਂ ਬਾਤਾਂ ਕਰਦੇ ਆ। ਤੇ ਦੋਸਤੋ, ਉਸ ਤੋਂ ਬਾਅਦ ਇਹ ਬੰਦੇ ਨੇ ਇਹ ਵੀ ਲਿਖਿਆ, ਕਹਿੰਦਾ ਫਿਰ ਜਦੋਂ ਮੈਂ ਉੱਨੀ ਸੌ ਤਿਰਾਸੀ ਤੋਂ ਸਤਾਸੀ ਤੱਕ ਕਹਿੰਦਾ ਮੈਂ ਉਟਾਵਾ ਵਿੱਚ ਰਿਹਾ, ਕੈਨੇਡਾ ਵਿੱਚ ਰਿਹਾ, ਤੇ ਕੈਨੇਡਾ ਦੇ ਵਿੱਚ ਕਹਿੰਦਾ ਮੇਰੀ ਡਿਊਟੀ ਲੱਗੀ ਸੀ ਕਿ ਜਿਹੜੇ ਬਾਹਰਲੇ ਸਿੱਖ ਆ ਉਹਨਾਂ ਦਾ ਪਤਾ ਕਰੋ ਕਿ ਗੁਰਦੁਆਰਿਆਂ ਦੇ ਵਿੱਚ ਪ੍ਰਚਾਰ ਹੋ ਰਿਹਾ ਸੀ, ਉੱਥੋਂ ਖਾੜਕੂਵਾਦ ਦਾ, ਜੁਝਾਰੂਆਂ ਦਾ ਪ੍ਰਚਾਰ ਚੱਲਦਾ ਸੀ। ਫਿਰ ਕਹਿੰਦਾ ਮੈਂ ਜਥੇਦਾਰ ਤਲਵਿੰਦਰ ਸਿੰਘ ਉਰੇ, ਰਿਪੂ ਦਮਨ ਵਰਗੇ, ਅਜੈਬ ਸਿੰਘ ਬਾਗੜੀ ਵਰਗੇ, ਕਹਿੰਦਾ ਉਹਨਾਂ ਦਾ ਭੇਤ ਲਿਆ। ਮੈਂ ਕੈਨੇਡਾ ਵਿੱਚ ਗਿਆ। ਕੈਨੇਡਾ ਵਿੱਚ ਕਹਿੰਦਾ ਜਦੋਂ ਮੈਂ ਗਿਆ ਮੈਨੂੰ ਪੰਜਾਬੀ ਆਉਂਦੀ ਨਹੀਂ ਸੀ। ਕਹਿੰਦਾ ਸਭ ਤੋਂ ਪਹਿਲਾ ਕੰਮ ਮੈਂ ਪੰਜਾਬੀ ਸਿੱਖੀ। ਦੇ ਦੋਸਤੋ, ਦੇਖ ਲਓ ਕਿੱਥੋਂ ਤੱਕ ਇਹ ਬਰੀਕੀ ਨਾਲ ਜਿਹੜੇ ਅਧਿਕਾਰੀ ਆਈਬੀ ਦੇ ਹੁੰਦੇ ਐ, ਉਹ ਕਿੱਥੋਂ ਤੱਕ ਸਾਡਾ ਨੁਕਸਾਨ ਕਰਦੇ ਐ। ਕਹਿੰਦਾ ਪਹਿਲਾਂ ਮੈਂ ਇੱਕ ਪੰਜਾਬੀ ਦੇ ਵਾਂਗ ਪੰਜਾਬੀ ਸਿੱਖੀ, ਪੰਜਾਬੀ ਬੰਦੇ ਕੋਲੋਂ ਸਿੱਖੀ। ਫਿਰ ਫਿਰ ਕਹਿੰਦਾ ਉਟਾਵਾ ਦੇ ਗੁਰਦੁਆਰੇ ਦੇ ਵਿੱਚੋਂ ਮੈਂ ਕੀਰਤਨ ਸਿੱਖਿਆ ਵੀ ਕਿਸੇ ਨੂੰ ਸ਼ੱਕ ਨਾ ਹੋ ਜੇ। ਕਹਿੰਦਾ ਮੈਂ ਗੁਰੂ ਘਰ ਦੇ ਵਿੱਚ ਜਾਣਾ, ਸੁਬਾਹ ਸ਼ਾਮ ਮੱਥਾ ਟੇਕਣਾ, ਉੱਥੇ ਜਾ ਕੇ ਸੇਵਾ ਕਰਨੀ, ਝਾੜੂ ਲਾਉਣਾ, ਬਰਤਨ ਮਾਂਜਣੇ, ਵੀ ਕਿਸੇ ਨੂੰ ਪਤਾ ਨਾ ਲੱਗੇ। ਤੇ ਕਹਿੰਦਾ ਫਿਰ ਮੈਂ ਉੱਥੇ ਪੰਜਾਬੀ ਵੀ ਸਿੱਖਣੀ, ਕੀਰਤਨ ਵੀ ਸਿੱਖਣਾ। ਇਸ ਤਰ੍ਹਾਂ ਕਰਦੇ ਕਰਦੇ ਕਹਿੰਦਾ ਜਿਹੜੇ ਵੱਡੇ ਦੋਸਤੋ ਚੋਟੀ ਦੇ ਕਹਿੰਦਾ ਸਿੰਘ ਸੀਗੇ, ਖਾੜਕੂ ਸਿੰਘ ਸੀਗੇ, ਉਹਨਾਂ ਦੇ ਨਾਲ ਕਹਿੰਦਾ ਮੇਰਾ ਮੇਲ ਜੋਲ ਹੋ ਗਿਆ। ਇਹਨੇ ਲਿਖਿਆ, ਕਹਿੰਦਾ ਜਥੇਦਾਰ ਤਲਵਿੰਦਰ ਸਿੰਘ ਪਰਮਾਰ ਬੱਬਰ ਖਾਲਸਾ, ਇੰਦਰਜੀਤ ਸਿੰਘ ਰਿਆੜ ਤੇ ਦੋਸਤੋ ਸਤਿੰਦਰਪਾਲ ਸਿੰਘ ਗਿੱਲ, ਪੁਸ਼ਪਿੰਦਰਪਾਲ ਸਿੰਘ ਸਚਦੇਵਾ, ਅਜੈਬ ਸਿੰਘ ਬਾਗੜੀ, ਰਿਪੂ ਦਮਨ ਸਿੰਘ ਲਿੱਕ, ਇਹਨਾਂ ਸਾਰਿਆਂ ਦੇ ਨਾਲ ਕਹਿੰਦਾ ਮੇਰਾ ਮੇਲ ਜੋਲ ਹੋ ਗਿਆ। ਇੱਥੋਂ ਤੱਕ ਕਿ ਮੈਂ ਇਹਨਾਂ ਸਿੰਘਾਂ ਦੇ ਘਰਾਂ ਤੱਕ ਵੀ ਜਾਣ ਲੱਗ ਗਿਆ। ਕਹਿੰਦਾ ਉਹਨਾਂ ਨੇ ਮੈਨੂੰ ਖਾਣਾ ਖਵਾਉਣਾ, ਰੋਟੀ ਤੇ ਸੱਦਣਾ। ਦੇਖੋ ਦੋਸਤੋ, ਆਈਬੀ ਦਾ ਇੱਕ ਅਧਿਕਾਰੀ ਜਿਹੜਾ ਸਾਡਾ ਜੜ੍ਹਾਂ ਦੇ ਵਿੱਚੋਂ ਨੁਕਸਾਨ ਕਰ ਰਿਹਾ ਸੀ, ਮਰਵਾ ਰਿਹਾ ਸੀ ਖਾੜਕੂ ਸਿੰਘਾਂ ਨੂੰ, ਲਹਿਰ ਨੂੰ ਖਤਮ ਕਰ ਰਿਹਾ ਸੀ, ਉਹ ਕਿੱਥੋਂ ਤੱਕ ਪਹੁੰਚ ਗਿਆ। ਕਹਿੰਦਾ ਜਗਜੀਤ ਸਿੰਘ ਚੌਹਾਨ ਜਿਹੜਾ ਖਾਲਿਸਤਾਨ ਦਾ ਆਗੂ ਸੀ, ਯੂ ਐਸ ਏ ਵਿੱਚ ਬੈਠਾ ਸੀ, ਉਹਦੇ ਤੱਕ ਵੀ ਲਿੰਕ ਬਣਾਏ। ਦੋਸਤੋ, ਕਿੱਥੋਂ ਤੱਕ ਇਹ ਬੰਦਾ ਪਹੁੰਚਿਆ, ਸੱਚ ਬੋਲਦਾ ਹੈ ਜਾਂ ਝੂਠ ਬੋਲਦਾ ਹੈ, ਇਹਦੇ ਬਾਰੇ ਮੈਂ ਪੁਸ਼ਟੀ ਨਹੀਂ ਕਰ ਸਕਦਾ, ਪਰ ਦੋਸਤੋ ਸੌ ਪਰਸੈਂਟ ਕੋਈ ਵੀ ਗੱਲ ਝੂਠ ਨਹੀਂ ਹੁੰਦੀ। ਜਿਸ ਤਰ੍ਹਾਂ ਇਹਨੇ ਲਿਖਿਆ ਇਹ ਬਿਲਕੁਲ ਸੱਚ ਲੱਗਦਾ ਹੈ, ਕਿਉਂਕਿ ਆਈਬੀ ਦਾ ਕੰਮ ਹੁੰਦਾ ਸੀ I D ਕਰਨਾ। ਇਹ ਉੱਨੀ ਸੌ ਤਿਰਾਸੀ ਤੋਂ ਲੈ ਕੇ ਕਹਿੰਦਾ ਮੈਂ ਉੱਨੀ ਸੌ ਸਤਾਸੀ ਤੱਕ ਕੈਨੇਡਾ ਵਿੱਚ ਰਿਹਾ ਤੇ ਕਹਿੰਦਾ ਉੱਥੇ ਸਾਰਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਜਿਹੜਾ ਉੱਥੇ ਉਹਨਾਂ ਦਾ ਭਾਸ਼ਣ ਸੁਣਦੇ ਸੀ, ਕੌਣ ਬੰਦੇ ਐ, ਕਹਿੰਦਾ ਮੈਂ ਉੱਥੋਂ ਸੀ I D ਦਿੰਦਾ। ਜਦੋਂ ਇੰਡੀਆ ਆਉਂਦੇ ਸੀ ਉਹਨਾਂ ਨੂੰ ਫੜ ਲਿਆ ਜਾਂਦਾ ਸੀ ਜਾਂ ਗੋਲੀ ਮਾਰ ਦਿੱਤੀ ਜਾਂਦੀ ਸੀ ਤੇ ਮੈਂ ਉਹਨਾਂ ਦਾ ਵੱਧ ਤੋਂ ਵੱਧ ਕਹਿੰਦਾ ਨੁਕਸਾਨ ਕੀਤਾ ਤੇ ਸਾਰਾ ਕੁਝ ਸਰਕਾਰ ਨੂੰ ਮੈਂ ਰਿਕਾਰਡਿੰਗ ਕਰਕੇ ਭੇਜਦਾ ਰਿਹਾ ਕਿ ਇੱਥੇ ਆਹ ਕੁਝ ਹੋ ਰਿਹਾ ਹੈ। ਦੋਸਤੋ, ਇਹਨੇ ਇਹ ਵੀ ਲਿਖਿਆ, ਕਹਿੰਦਾ ਜਦੋਂ ਮੈਂ ਗੁਰੂ ਘਰ ਦੇ ਵਿੱਚ ਜਾਂਦਾ, ਚੁਰਾਸੀ ਦੇ ਵਿੱਚ ਜਦੋਂ ਇੰਦਰਾ ਗਾਂਧੀ ਮਾਰਤੀ ਸੀ, ਉਦੋਂ ਬਾਅਦ ਦੇ ਵਿੱਚ ਕਹਿੰਦਾ ਜਦੋਂ ਪਹਿਲਾਂ ਅਕਾਲ ਤਖਤ ਤੇ ਟੈਂਕਾਂ ਤੋਪਾਂ ਨਾਲ ਹਮਲਾ ਹੋਇਆ, ਸੰਤ ਚੜ੍ਹਾਈ ਕਰ ਗਏ ਸੀ, ਤੇ ਕਹਿੰਦਾ ਉਦੋਂ ਅਰਦਾਸ ਸੀ ਜਿਹੜੀ ਬੜੀ ਗਰਮ ਕਰਦੇ ਸੀ ਸਿੱਖ ਗੁਰਦੁਆਰਿਆਂ ਵਿੱਚ, ਭਾਵੁਕ ਹੋ ਜਾਂਦੇ ਸੀ ਤੇ ਕਹਿੰਦਾ ਇੰਦਰਾ ਗਾਂਧੀ ਨੂੰ ਤੇ ਦੇਸ਼ ਨੂੰ, ਇੰਡੀਆ ਨੂੰ ਗਾਲਾਂ ਦਿੰਦੇ ਸੀ। ਕਹਿੰਦਾ ਮੇਰਾ ਮਨ ਤਾਂ ਦੁਖੀ ਹੁੰਦਾ ਸੀ, ਪਰ ਮੈਂ ਵਿੱਚ ਖੜ੍ਹ ਕੇ ਸੁਣਦਾ ਰਹਿੰਦਾ, ਕਿਉਂਕਿ ਮੈਂ ਉਸ ਲਹਿਰ ਨੂੰ ਖਤਮ ਕਰਨਾ ਸੀ। ਫਿਰ ਕਹਿੰਦਾ ਮੈਂ ਉੱਥੇ ਮੰਦਿਰ ਬਣਾਉਣ ਵਾਸਤੇ ਫੰਡ ਦਿੱਤਾ, ਪੈਸਾ ਇਕੱਠਾ ਕਰਕੇ ਦਿੱਤਾ ਹਿੰਦੂਆਂ ਨੂੰ ਕਿ ਤੁਸੀਂ ਮੰਦਿਰ ਬਣਾਓ। ਇਸ ਤਰ੍ਹਾਂ ਦੇ ਇਹ ਬੰਦਾ ਕੰਮ ਕਰਦਾ ਰਿਹਾ। ਜਿਹੜੇ ਮੁੱਖ ਕੰਮ ਸੀ ਕਹਿੰਦਾ ਉਹ ਅਸੀਂ ਗੁਰਦੁਆਰਿਆਂ ਦੇ ਵਿੱਚੋਂ ਭੇਤ ਕੱਢਣਾ ਤੇ ਗੁਰੂ ਘਰਾਂ ਦੇ ਵਿੱਚ ਆਪਣੇ ਬੰਦੇ ਭੇਸ ਪਲਟਾ ਕੇ ਫਿੱਟ ਕਰਨੇ, ਉਹੀ ਪੰਜਾਬ ਵਾਲਾ ਕੰਮ। ਉੱਥੇ ਵੀ ਗੁਰਦੁਆਰਿਆਂ 'ਚ ਆਪਣੇ ਬੰਦੇ ਇਹਨਾਂ ਨੇ ਫਿੱਟ ਕੀਤੇ ਬਾਹਰਲੇ ਦੇਸ਼ਾਂ 'ਚ, ਤਾਂ ਕਰਕੇ ਜਿਹੜੀ ਜੁਝਾਰੂਆਂ ਦੀ ਲਹਿਰ ਸੀ ਉਹ ਠੱਪ ਹੋ ਗਈ।
ਤੇ ਜਿਹੜੇ ਵੱਖਵਾਦੀ ਕਹਿੰਦਾ ਨੇਤਾ ਸੀ, ਨਫ਼ਰਤ ਦਾ ਪ੍ਰਚਾਰ ਕਰਦੇ ਸੀ, ਉਹਨਾਂ ਦੀ ਮੁਖਬਰੀ ਕਰਨੀ ਦੋਸਤੋ। ਤੇ ਫਿਰ ਕਹਿੰਦਾ ਆਡੀਓ ਤੇ ਵੀਡੀਓ ਜਿਹੜੀਆਂ ਭਿੰਡਰਾਂ ਵਾਲੇ ਦੀਆਂ ਆਉਂਦੀਆਂ ਸੀ, ਲੋਕ ਸੁਣਦੇ ਸੀ, ਉਹਨਾਂ ਨੂੰ ਚੈੱਕ ਕਰਨਾ ਟੇਪਾਂ ਨੂੰ ਕਿ ਕਿੱਥੋਂ ਆਉਂਦੀਆਂ, ਕੌਣ ਪਹੁੰਚਾਉਂਦਾ ਹੈ। ਤੇ ਕਹਿੰਦਾ ਫਿਰ ਇੰਡੀਆ ਦੀ ਝੂਠੀ ਸਮੱਗਰੀ ਛਾਪਣੀ, ਮਦਦ ਕਰਨੀ, ਪੱਤਰਕਾਰਾਂ ਨੂੰ ਗੱਠਣਾ ਕਹਿੰਦਾ ਉੱਥੋਂ ਦਿਆਂ ਨੂੰ ਪੈਸੇ ਨਾਲ, ਲੋਧਵਾਰ ਵਾਂਗ ਗੁਪਤ ਰਹਿ ਕੇ ਕਹਿੰਦਾ ਇਹ ਸਾਰੇ ਕੰਮ ਕਰਨੇ। ਸਾਡਾ ਮੁੱਖ ਕੰਮ ਸੀ ਕਿ ਕਿਸੇ ਨੂੰ ਜੱਜਮੈਂਟ ਨਾ ਹੋਣੀ, ਗੁਪਤ ਰਹਿਣਾ। ਫਿਰ ਕੈਨੇਡਾ ਦੇ ਪਾਰਲੀਮੈਂਟ ਮੈਂਬਰਾਂ ਨੂੰ ਆਪਣੇ ਮਿੱਤਰ ਬਣਾਉਣਾ, ਉਹਨਾਂ ਤੋਂ ਗੁਪਤ ਜਾਣਕਾਰੀ ਲੈਣਾ ਸਰਕਾਰ ਦੀ, ਇਹ ਵੀ ਕਹਿੰਦਾ ਸਾਡਾ ਕੰਮ ਸੀ। ਦੋਸਤੋ, ਜਿੱਥੇ ਇਹਨਾਂ ਨੇ ਪੰਜਾਬ ਦੇ ਵਿੱਚ ਗੁਰਦੁਆਰਿਆਂ ਵਿੱਚ ਆਪਣੇ ਬੰਦੇ ਗ੍ਰੰਥੀ ਲਾਏ, ਫਿੱਟ ਕੀਤੇ, ਉਹਨਾਂ ਤੋਂ ਜਸੂਸੀ ਕਰਵਾਈ, ਉਸੇ ਤਰ੍ਹਾਂ ਬਾਹਰਲੇ ਦੇਸ਼ਾਂ ਵਿੱਚ ਵੀ ਜਾਲ ਵਸਾਇਆ। ਇਸ ਤਰ੍ਹਾਂ ਜਿਹੜੀ ਜੁਝਾਰੂਆਂ ਦਾ ਸਭ ਤੋਂ ਵੱਧ ਜਿਹੜਾ ਨੁਕਸਾਨ ਸੀ ਉਹ ਇਸ ਤਰ੍ਹਾਂ ਹੋਇਆ। ਇਹ ਵੀਡੀਓ ਬਣਾਉਣ ਦਾ ਭਾਵ ਕਿ ਭਰਾਵੋ, ਅੱਜ ਵੀ ਜਿਹੜੀ ਏਜੰਸੀਆਂ ਨੇ ਉਹਨਾਂ ਦੀਆਂ ਥਾਂ ਥਾਂ ਤੇ ਸੀਆਈਡੀਆਂ ਹੁੰਦੀਆਂ, ਭਾਵੇਂ ਜਿੱਥੇ ਮਰਜ਼ੀ ਵੀ ਕੋਈ ਹੈ, ਉਹਨਾਂ ਦੀ ਸਭ ਕਿਤੇ ਅੱਖ ਹੁੰਦੀ ਹੈ ਤੇ ਸਾਰੇ ਕਿਤੇ ਉਹ ਗੁਪਤ ਢੰਗ ਦੇ ਨਾਲ ਘੁਸਪੈਠ ਕਰ ਜਾਂਦੇ ਹੈ। ਅੱਜ ਸਾਡੀਆਂ ਸਿੱਖਾਂ ਦੀਆਂ ਸੰਸਥਾਵਾਂ ਦੇ ਵਿੱਚ ਸਾਰੀਆਂ ਦੇ ਵਿੱਚ ਉਹਨਾਂ ਦੇ ਬੰਦੇ ਹਨ, ਸਾਰੀ ਜੱਜਮੈਂਟ ਉਹਨਾਂ ਨੂੰ ਹੋ ਰਹੀ ਹੈ। ਤਾਂ ਕਰਕੇ ਸਿੱਖਾਂ ਦੇ ਉੱਤੇ ਜ਼ਬਰ ਤੇ ਜ਼ੁਲਮ ਦਾ ਕਹਾੜਾ ਤੇਜ਼ ਹੁੰਦਾ ਜਾ ਰਿਹਾ ਹੈ ਤੇ ਵਧ ਰਿਹਾ ਹੈ। ਇਹ ਵੀ ਇਤਿਹਾਸ ਦੇ ਪੰਨਿਆਂ ਦੇ ਵਿੱਚੋਂ ਦੋਸਤੋ ਕੁਝ ਜਾਣਕਾਰੀ ਸੀ, ਜਿਹਨੂੰ ਸੁਣ ਕੇ ਸਮਝ ਕੇ ਕਦੇ ਜ਼ਿੰਦਗੀ ਵਿੱਚ ਕੰਮ ਆ ਸਕੇ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।